ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਫੇਰ ਤੁਹਾਡੇ ਵਾਸਤੇ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਜੀ। ਮਸ਼ਲੀਨ ਕਾਟਨ ਦੇ ਸੂਟ ਹੈ ਜੀ, ਨਾਲ ਸਿਲਕ ਸਿਲਕੀ ਦੁਪੱਟੇ ਲਾਏ ਹੋਏ ਹੈ ਤੇ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੇ ਪੀਸ ਹੈ। ਪ੍ਰਿੰਟਡ ਸ਼ਰਟ ਹੈ ਜੀ, ਪਲੇਨ ਬਾਟਮ ਹੈ। ਤੇ ਨਾਲ ਹੀ ਇਹ ਪ੍ਰਿੰਟਡ ਦੁਪੱਟਾ ਦਿੱਤਾ ਹੋਇਆ ਹੈ। ਫੋਰ ਸਾਈਡ ਬਾਰਡਰ ਹੈ ਜੀ ਦੁਪੱਟੇ ਨੂੰ ਤੇ ਬਹੁਤ ਸੋਹਣਾ ਪੀਸ ਹੈ। ਜਿਵੇਂ ਵੀ ਤੁਸੀਂ ਸਟਿਚ ਕਰਦੇ ਹੋ, ਇਹਨੂੰ ਕੁਝ ਵੀ ਅਨਦਰ ਲਾਉਣ ਦੀ ਲੋੜ ਨਹੀਂ ਹੈਗੀ, ਬਹੁਤ ਵਧੀਆ ਪੀਸ ਹੈ। ਤੇ ਦੂਜਾ ਪੀਸ ਹੈਗਾ ਬੇਸ ਬਲੈਕ ਹੀ ਹੈ, ਪਰ ਉੱਪਰ ਰੈੱਡ, ਯੈਲੋ ਔਰ ਬਰਾਊਨ ਕਲਰ ਦੇ ਨਾਲ ਕੰਮ ਹੈ, ਪ੍ਰਿੰਟ ਬਣਿਆ ਹੋਇਆ। ਇਹਦੇ ਨਾਲ ਵੀ ਸੇਮ ਹੀ ਸਿਲਕੀ ਦੁਪੱਟਾ ਹੈ ਜੀ ਤੇ ਇਸੇ ਦੇ ਨਾਲ ਦਾ ਹੀ ਸੇਮ ਇੱਕ ਹੋਰ ਕਲਰ ਵੀ ਹੈ। ਇਹ ਸਾਰੇ ਸੂਟ ਬਹੁਤ ਅੱਛੇ ਵੀ ਹੈ ਔਰ ਬਿਲਕੁਲ ਬਹੁਤ ਸਹੀ ਰੇਟਾਂ ਤੇ ਹੈ। ਕਿਸੇ ਨੂੰ ਵੀ ਪਸੰਦ ਆ ਰਹੇ ਹੋਣ ਤਾਂ ਤੁਸੀਂ ਕਮੈਂਟਾਂ 'ਚ ਮੈਨੂੰ ਦੱਸੋ ਜੀ, ਹਨਾ, ਮੈਸੇਜ ਪਾਓ WhatsApp ਤੇ। ਸਾਨੂੰ ਅੱਗੇ ਵੀ ਵਧੀਆ ਵਧੀਆ, ਹੁਣ ਸੀਜ਼ਨ ਹੈ ਵਿਆਹਾਂ ਦਾ ਸ਼ੁਰੂ ਹੋ ਚੁੱਕਿਆ ਹੈ, ਹੋਰ ਵੀ ਵਧੀਆ ਵਧੀਆ ਸੂਟ ਦੇਖਣ ਲਈ ਹੈਂਡ ਵਰਕ ਦੇ, ਮਸ਼ੀਨੀ ਵਰਕ ਦੇ, ਸਾਨੂੰ ਤੁਸੀਂ ਆਪਣੀ ਡਿਮਾਂਡ ਵੀ ਦੱਸ ਸਕਦੇ ਹੋ। ਤੇ ਹੋਰ ਵੀ ਵਧੀਆ ਵਧੀਆ ਸੂਟ ਦੇਖਣ ਲਈ ਸਾਨੂੰ ਸਬਸਕ੍ਰਾਈਬ ਕਰੋ ਜੀ। Okay, thank you.